ਨਗਰ ਕੌਂਸਲ ਸਨੌਰ ਦੇ ਵਿੱਚ ਪਹੁੰਚੇ ਹਾਂ। ਸਾਰੇ ਚੁਣੇ ਹੋਏ ਕੌਂਸਲਰ ਸਾਹਿਬਾਨਾਂ ਨੂੰ ਜਿਹੜੀ ਹੈ ਸਹੁੰ ਚੁੱਕ ਸਮਾਗਮ ਵਿੱਚ ਪਹੁੰਚੇ, ਸਾਰਿਆਂ ਨੂੰ ਮੁਬਾਰਕਬਾਦ ਦਿੱਤੀ। ਉਹ ਸਾਰਿਆਂ ਨੇ ਅੱਜ ਸਹੁੰ ਚੱਕੀ ਹੈ ਕਿ ਆਪਣੇ ਆਪਣੇ ਵਾਰਡ ਦੀ ਪੂਰੇ ਸੇਵਾਦਾਰ ਬਣ ਕੇ ਇਮਾਨਦਾਰੀ ਨਾਲ ਸੇਵਾ ਕਰਾਂਗੇ। ਸੋ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਤੇ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਮਾਣ ਸਤਿਕਾਰ ਨਾਲ ਤੁਸੀਂ ਪਹਿਲਾਂ ਐਮਐਲਏ ਸਾਹਿਬ ਨੂੰ ਚੁਣਿਆ, ਪੂਰੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ, ਤੇ ਅੱਜ ਤੁਸੀਂ ਜਿਹੜੀ ਬਹੁਤ ਵੱਡਾ ਜਿਹੜਾ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਚੁਣਿਆ, ਸਰਬਸੰਮਤੀ ਨਾਲ ਹੀ ਜ਼ਿਆਦਾ ਤਕਰੀਬਨ ਹੋਏ। ਸੋ ਤੁਹਾਨੂੰ ਮੁਬਾਰਕਬਾਦ ਦਿੰਦਾ ਹੋਇਆ ਮੈਂ ਕਹਿ ਸਕਦਾ ਕਿ ਤੁਹਾਡਾ ਕੋਈ ਵੀ ਕੰਮ ਜਿਹੜਾ ਕੋਈ ਰਹਿ ਨਹੀਂ ਜਾਊਗਾ ਤੇ ਸਰਕਾਰ ਵੱਲੋਂ ਵੱਧ ਤੋਂ ਵੱਧ ਫੰਡ ਆਉਣਗੇ। ਤੇ ਜਿਹੜੇ ਸਾਡੇ ਐਮਐਲਏ ਸਤਿਕਾਰਯੋਗ ਸਾਡਾ ਭਰਾ ਪਠਾਨ ਮਾਜਰਾ ਸਾਹਿਬ ਸ਼ੁਰੂ ਤੋਂ ਹੀ ਜਿਹੜਾ ਆਪਣੇ ਸ਼ਹਿਰ ਲਈ ਵਿਕਾਸ ਲਈ ਦਿਨ ਰਾਤ ਇੱਕ ਕਰ ਰਿਹਾ। ਸੋ ਮੈਂ ਵੀ ਕੈਬਨਿਟ ਮੰਤਰੀ ਹਾਂ, ਜਿਹੜਾ ਵੀ ਮੈਨੂੰ ਹੁਕਮ ਲਾਉਣਗੇ ਐਮਐਲਏ ਸਾਹਿਬ, ਜਿਹੜਾ ਵੀ ਕੋਈ ਸ਼ਹਿਰ ਵਾਸਤੇ ਮੇਰੇ ਤੋਂ ਵੀ ਤਿੰਨ ਡਿਪਾਰਟਮੈਂਟ ਹੈ, ਜਿਹੜਾ ਫੰਡ ਮੰਗਣਗੇ ਤੇ ਵੱਧ ਤੋਂ ਵੱਧ ਇਹਨਾਂ ਦੇ ਸ਼ਹਿਰ ਦੀ ਤਰੱਕੀ ਵਾਸਤੇ ਅਸੀਂ ਹਾਜ਼ਰ ਖੜ੍ਹੇ ਹਾਂ। ਸੋ ਅੱਜ ਸ਼ਹਿਰ ਵਾਸੀਆਂ ਨੂੰ, ਸਾਰੇ ਕੌਂਸਲਰ ਸਾਹਿਬਾਨ ਨੂੰ, ਜਿਹੜੇ ਪ੍ਰਧਾਨ ਚੁਣੇ ਗਏ, ਸੀਨੀਅਰ ਵਾਈਸ ਪ੍ਰਧਾਨ ਚੁਣੇ ਗਏ, ਵਾਈਸ ਪ੍ਰਧਾਨ ਚੁਣੇ ਗਏ, ਉਹਨਾਂ ਨੂੰ ਮੈਂ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਜੋਸਨ ਜੀ, ਆ ਜਾਓ ਮਾੜਾ ਜਿਹਾ ਇੱਧਰ, ਇੱਧਰ ਪਾਓ ਜੀ।
ਪਾ ਦਿਓ, ਪਾ ਦਿਓ, ਪਾ ਦਿਓ। ਆਪਾਂ ਫੋਟੋ ਕਰਾਉਣ ਵਾਸਤੇ ਬਾਅਦ 'ਚ ਤੁਸੀਂ ਪਾ ਦਿਓ।
ਸਨੌਰ 'ਚ ਬਹੁਤ ਦੇਰ ਬਾਅਦ ਪ੍ਰਧਾਨ ਮਿਲਿਆ ਨਗਰ ਕੌਂਸਲ ਨੂੰ, ਸੋ ਕਿਹੋ ਜਿਹੇ ਕੰਮ ਕਰ ਰਹੇ ਅੱਗੇ ਚੱਲਣਗੇ ਜੀ?
ਸਭ ਤੋਂ ਪਹਿਲਾਂ ਮੈਂ ਸਮੂਹ ਸਾਰੀ ਜਿੰਨੇ ਵੀ 15 ਐਮਸੀ ਬਣੇ ਆ, ਉਹਨਾਂ ਨੂੰ ਮੈਂ ਵਧਾਈਆਂ ਦਿੰਦਾ। ਉਸ ਤੋਂ ਬਾਅਦ ਸਾਡੇ ਪ੍ਰਦੀਪ ਜੋਸ਼ਨ ਜੀ, ਇਹਨਾਂ ਨੂੰ ਅੱਜ ਪ੍ਰਧਾਨਗੀ, ਨਵੀਂ ਪ੍ਰਧਾਨਗੀ ਦੀਆਂ ਮੈਂ ਮੁਬਾਰਕਾਂ ਦਿੰਦਾ। ਨਰਿੰਦਰ ਤੱਖਰ ਜੀ ਸਾਡੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਬਣੇ, ਉਹਨਾਂ ਨੂੰ ਮੈਂ ਮੁਬਾਰਕਾਂ ਦਿੰਦਾ। ਸਾਡੀ ਧੀ ਭੈਣ ਕਮਲਜੀਤ ਕੌਰ, ਇਹਨਾਂ ਨੂੰ ਮੈਂ ਮੀਤ ਪ੍ਰਧਾਨ ਬਣਨ ਦੀਆਂ ਵਧਾਈਆਂ ਦਿੰਦਾ ਤੇ ਸਮੂਹ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਵਧਾਈਆਂ ਦਿੰਦਾ ਤੇ ਨਗਰ ਸਨੌਰ ਨੂੰ ਵਧਾਈਆਂ ਦਿੰਦਾ ਵੀ ਤੁਹਾਨੂੰ ਨਵਾਂ ਪ੍ਰਧਾਨ ਜਿਹੜਾ ਮਿਲਿਆ। ਤੇ ਮੈਂ ਇਹਨਾਂ ਤੋਂ ਆਸ ਵੀ ਕਰਦਾ ਵੀ ਇਹ ਸਨੌਰ ਦੀ ਵਧੀਆ ਕੰਮਕਾਰ ਦੇ ਵਿੱਚ ਪੂਰੀ ਵਧੀਆ ਭੂਮਿਕਾ ਨਿਭਾਉਣਗੇ ਤੇ ਸਾਰੇ ਐਮਸੀ ਸਾਹਿਬਾਨਾਂ ਨੂੰ ਨਾਲ ਲੈ ਕੇ ਚੱਲਣਗੇ ਤੇ ਜਿਹੜੇ ਡਿਵੈਲਪਮੈਂਟ ਦੇ ਕੰਮ ਆ ਤੇ ਨਵੀਆਂ ਨਵੀਆਂ ਤਜਵੀਜ਼ਾਂ ਲੈ ਕੇ ਇਹ ਆਪਣਾ ਵਧੀਆ ਵਿਜ਼ਨ ਲੈ ਕੇ ਵੀ ਇਹ ਸਨੌਰ ਦਾ ਜਿਹੜਾ ਕੰਮ ਕਰਾਉਣਗੇ। ਮੈਨੂੰ ਆਸ ਆ ਪ੍ਰਦੀਪ ਸਿੰਘ ਜੋਸ਼ਨ ਜੀ ਤੋਂ ਵੀ ਇਹ ਜਿਹੜਾ ਆਪਣਾ ਅੱਜ ਕਾਰਜਕਾਲ ਸੰਭਾਲ ਰਹੇ ਨੇ ਪ੍ਰਧਾਨਗੀ ਦਾ, ਨਾਲ ਇਹਨਾਂ ਦੀ ਟੀਮ ਦੇ ਵਜੋਂ ਚੁਣ ਕੇ ਆਏ ਨਰਿੰਦਰ ਸਿੰਘ ਤੇ ਕਮਲਜੀਤ ਕੌਰ ਵੀ, ਇਹ ਸਾਰੇ ਆਪਣੇ ਭੈਣ ਭਰਾਵਾਂ ਵਾਂਗੂ ਵਧੀਆ ਟੀਮ ਨੂੰ ਸਾਰੀ ਨੂੰ ਨਾਲ ਲੈ ਕੇ ਚੱਲਣਗੇ। ਇਹ ਜਿੰਨਾ ਵੀ ਸਾਰਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਿਹੜੀ ਅਸੀਂ ਸਾਰਾ ਕੁਝ ਸੌਂਪਿਆ ਆ, ਵੀ ਉਹ ਜਿਹਨੂੰ ਵੀ ਥਾਪੀ ਦੇਣਗੇ, ਉਹੀ ਸਾਡਾ ਮੇਅਰ ਤੇ ਉਹੀ ਸਾਰੀ ਟੀਮ ਬਣੂਗੀ। ਜਿਹਨੂੰ ਜਿਹਨੂੰ ਵੀ ਉਹ ਭੇਜਣਗੇ ਵੀ ਇਸ ਬੰਦੇ ਦਾ ਕਹਿ ਕੇ, ਸਾਰਿਆਂ ਨਾਲ ਸਲਾਹ ਕਰਕੇ, ਸਲਾਹ ਮਸ਼ਵਰਾ ਕਰਕੇ ਮੈਂਬਰ ਸਾਹਿਬਾਨਾਂ ਨਾਲ ਸਾਰੇ ਐਮਸੀ। ਵੈਸੇ ਲੋੜ ਉਦੋਂ ਹੁੰਦੀ ਹੈ ਜਦੋਂ ਬਰਾਬਰ ਬਰਾਬਰ ਹੋਣ। ਵੈਸੇ ਚਲੋ ਸਾਈਨ ਸਾਡੇ ਵੀ ਹੋਣਗੇ ਨਾਲ ਉਹਦੇ, ਪਰ ਬਹੁਮਤ ਜਦੋਂ ਪੂਰਾ ਹੋਵੇ ਫਿਰ ਕੋਈ ਜ਼ਰੂਰੀ ਨਹੀਂ ਹੁੰਦੀ ਜਿਵੇਂ ਐਮਐਲਏ ਦੀ, ਪਰ ਐਮਐਲਏ ਦਾ ਹਾਜ਼ਰੀ ਵਿੱਚ ਜਿਹੜੀ ਉਹ ਲੱਗੂਗੀ ਸਾਡੀ ਤੇ ਜੋ ਵੀ ਇਹਨਾਂ ਨੇ ਸਾਰੇ ਐਮਸੀ ਸਾਹਿਬਾਨਾਂ ਨੂੰ ਪੁੱਛਿਆ ਆ, ਜਿਹਦਾ ਵੀ ਵੱਧ ਲੋਕਾਂ ਨੇ ਨਾਂ ਲਿਆ ਹੋਇਆ, ਉਹਦਾ ਮਾਨ ਸਾਹਿਬ ਬਣਾ ਕੇ ਭੇਜ ਦੇਣਗੇ।
ਠੀਕ ਹੈ, ਆਉਣ ਟਾਈਮ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੇ ਪਾਰਟੀ ਸੁਪਰੀਮੋ ਸ੍ਰੀ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਜੀ ਜਿਹੜੇ ਸਾਡੇ ਸੰਗਠਨ ਇੰਚਾਰਜ ਨੇ, ਜਨਰਲ ਸਕੱਤਰ ਨੇ, ਸਾਡੇ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਸਾਡੇ ਮੰਤਰੀ ਰੈਵਨਿਊ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ ਔਰ ਸਾਡੇ ਵਿਸ਼ੇਸ਼ ਤੌਰ ਤੇ ਹਰਮੀਤ ਸਿੰਘ ਪਠਾਨ ਮਾਜਰਾ ਜੀ ਐਮਐਲਏ ਸਾਹਿਬ ਔਰ ਸਾਡੀ ਸਾਰੀ ਐਮਸੀ ਟੀਮ ਜਿਹੜੀ ਹੈਗੀ ਹੈ ਜੀ, ਮੈਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਮੰਤਰੀ ਸਾਹਿਬ ਆਇਆ, ਐਸਡੀਐਮ ਸਾਹਿਬ ਬੈਠੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਅੱਜ ਮੈਨੂੰ ਸਨੌਰ ਨਗਰ ਕੌਂਸਲ ਦੀ ਜਿਹੜੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਜਿਹੜੀ ਇਹਨਾਂ ਨੇ ਸੌਂਪੀ ਆ। ਮੈਂ ਪ੍ਰਧਾਨ ਬਾਅਦ ਚ ਹਾਂ, ਸਭ ਤੋਂ ਪਹਿਲਾਂ ਸਨੌਰ ਦਾ ਰਿਹਾਇਸ਼ੀ ਵਸਿੰਦਾ ਹਾਂ ਔਰ ਉਹਦੇ ਨਾਲ ਨਾਲ ਮੈਨੂੰ 15 ਵਾਰਡਾਂ ਚੋਂ ਇੱਕ 14 ਨੰਬਰ ਵਾਰਡ 'ਚ ਚੁਣਿਆ ਗਿਆ। ਮੈਂ ਆਪਣੇ ਆਪ ਨੂੰ ਐਮਸੀ ਦੇ ਤੌਰ ਤੇ ਹੀ ਦੇਖੂੰਗਾ। ਜਿਹੜੀ ਅਤਿਰਿਕਤ ਜ਼ਿੰਮੇਵਾਰੀ ਮੈਨੂੰ ਪ੍ਰਧਾਨ ਸਾਹਿਬ ਨੇ ਮੇਰੇ ਤੇ ਭਰੋਸਾ ਕਰਕੇ, ਪਠਾਨ ਮਾਜਰਾ ਸਾਹਿਬ ਨੇ ਭਰੋਸਾ ਕਰਕੇ ਮੈਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ, ਉਸ ਤੇ ਮੈਂ ਖਰਾ ਉਤਰਨ ਦੀ ਕੋਸ਼ਿਸ਼ ਕਰੂੰਗਾ ਔਰ ਸਾਰੇ ਸਨੌਰ ਨਿਵਾਸੀਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਤੁਹਾਡੇ ਸਹਿਯੋਗ ਦੀ ਜ਼ਰੂਰਤ ਆ। ਜਦੋਂ ਕਿਸੇ ਚੀਜ਼ ਦੀ ਡਿਵੈਲਪਮੈਂਟ ਹੁੰਦੀ ਆ ਤਾਂ ਉਹਦੇ ਨਾਲ ਸ਼ਹਿਰ ਨਿਵਾਸੀਆਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਮੈਂ ਉਮੀਦ ਕਰੂੰਗਾ ਕਿ ਸਾਡੇ ਹੱਥ ਨਾਲ, ਸਾਡੇ ਕੰਧੇ ਨਾਲ ਕੰਧਾ ਮਿਲਾ ਕੇ ਉਹ ਚੱਲਣਗੇ ਤੇ ਜਿਵੇਂ ਵੀ ਸਾਡੀ ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨੁਮਾਈ ਹੇਠ ਅਸੀਂ ਜਿੱਥੇ ਜਿੱਥੇ ਕੋਈ ਫੰਡ ਹੋਣਗੇ, ਜਿਹੜੇ ਜਿਹੜੇ ਕੰਮ ਹੋਣਗੇ, ਰਹਿੰਦੇ ਆ ਜਿਹੜੇ ਸਨੌਰ ਦੇ ਜਿਨ੍ਹਾਂ ਨੇ ਅੱਜ ਤੱਕ ਅਣਦੇਖਿਆ ਕੀਤਾ ਗਿਆ, ਉਹ ਕੋਸ਼ਿਸ਼ ਕਰਾਂ ਡਿਵੈਲਪਮੈਂਟ ਕਰੀਏ ਤੇ ਸਨੌਰ ਦੇ ਲੋਕਾਂ ਨੂੰ ਇੱਕ ਚੰਗਾ ਜੀਵਨ ਜਿਹੜਾ ਹੈ ਉਹ ਦਿਆਂ। ਮੈਂ ਇਹਨੂੰ ਪਦਵੀ ਨਹੀਂ ਸਮਝਦਾ ਜੀ, ਮੈਂ ਇਹਨੂੰ ਜ਼ਿੰਮੇਵਾਰੀ ਲੈ ਕੇ ਚੱਲਦਾ, ਇਹਨੂੰ ਮੈਂ ਚੈਲੰਜ ਲੈ ਕੇ ਚੱਲਦਾ। ਪਦਵੀਆਂ ਜਿਹੜੀਆਂ ਨੇ ਉਹ ਰਾਜੇ ਰਜਵਾੜਿਆਂ ਦੀਆਂ ਹੁੰਦੀਆਂ ਹੁੰਦੀਆਂ ਸੀ। ਅਸੀਂ ਸੇਵਾਦਾਰ ਬਣ ਕੇ ਆਏ ਹਾਂ ਔਰ ਸੇਵਾਦਾਰ ਬਣ ਕੇ ਰਹਾਂਗੇ। ਜਿੰਨੀ ਹਰਮੀਤ ਸਿੰਘ ਪਠਾਨ ਮਾਜਰਾ ਜੀ ਦਾ ਆਪਣਾ ਇੱਕ ਨਾਮ ਆ, ਉਹ ਖੁਦ ਚਾਹੁੰਦੇ ਆ ਕਿ ਸਨੌਰ ਹਲਕੇ ਦੀ ਡਿਵੈਲਪਮੈਂਟ ਹੋਵੇ ਔਰ ਵਿਸ਼ੇਸ਼ ਤੌਰ ਤੇ ਸਨੌਰ ਸ਼ਹਿਰ ਦੀ ਡਿਵੈਲਪਮੈਂਟ ਹੋਵੇ। ਜਿੱਥੇ ਤੱਕ ਸਾਡਾ ਵਾਹ ਲੱਗੂਗਾ ਜੀ, ਜਿਹੜੇ ਕੰਮ ਅਧੂਰੇ ਪਏ ਆ, ਜਿਹੜੇ ਸ਼ਾਇਦ ਸਨੌਰ ਵਾਲਿਆਂ ਨੇ ਕਦੇ ਨਹੀਂ ਸੋਚਿਆ ਸੀ ਔਰ ਪਿਛਲੇ 40-50 ਸਾਲਾਂ ਦੀਆਂ ਉਹਨਾਂ ਦੀਆਂ ਡਿਮਾਂਡਾਂ ਨੇ, ਉਹ ਸਾਡੀ ਕੋਸ਼ਿਸ਼ ਰਹੂਗੀ ਹਰਮੀਤ ਸਿੰਘ ਪਠਾਨ ਮਾਜਰਾ ਦੀ ਰਹਿਨੁਮਾਈ ਹੇਠ ਅਸੀਂ ਉਹ ਕੰਮ ਜਿਹੜੇ ਹੈਗੇ ਆ ਪੂਰੇ ਕਰੀਏ। ਪਾਰਕ ਹੋਣਗੇ ਜੀ ਉੱਥੇ, ਬਿਲਕੁਲ ਜਿੰਮ ਵੀ ਹੋਣਗੇ ਜੀ, ਹੋਰ ਵੀ ਬਹੁਤ ਕੰਮ ਹੋਣਗੇ।